ਗੁਰੂ ਕੇ ਪਿਆਰਿਓ, ਸ੍ਰੀ ਮਾਨ ਸੰਤ ਬਾਬਾ ਹਰਦੇਵ ਸਿੰਘ ਜੀ ਪਟਿਆਲੇ ਵਾਲਿਆਂ ਨੇ ਆਉਣ ਵਾਲੇ ਭਵਿੱਖ ਦੇ ਬਾਰੇ ਸਾਨੂੰ ਸਾਰਿਆਂ ਨੂੰ ਦੱਸਿਆ ਹੈ, ਸੁਚੇਤ ਕੀਤਾ ਹੈ। ਆਓ ਮਹਾਂਪੁਰਖਾਂ ਦੇ ਬਚਨ ਸਰਵਣ ਕਰੀਏ।
2 ਸਾਲ ਹੋ ਗਏ ਕਹਿੰਦਿਆਂ ਨੂੰ ਵੀ 6-6 ਮਹੀਨੇ ਦਾ ਰਾਸ਼ਨ ਜ਼ਰੂਰ ਪਾ ਲਓ ਭਾਈ। ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ। ਜਿਨ੍ਹਾਂ ਨੇ 6 ਮਹੀਨੇ ਦਾ ਪਾਇਆ, ਉਹ ਮੌਜਾਂ ਲੈਣਗੇ। ਬਾਕੀ ਹੁਣ ਦੇਖਦੇ ਆਸੇ-ਪਾਸੇ ਨੂੰ ਵੀ ਕੀ ਬਣ ਗਿਆ। ਮਹਾਂਪੁਰਖ ਵੱਡੇ ਕਿਹਾ ਕਰਦੇ ਸੀ, ਕਹਿੰਦੇ 70 ਫੁੱਟ ਪਾਣੀ ਆਉਣਾ। ਹੁਣ ਤੁਸੀਂ ਸੋਚ ਲਓ ਵੀ 70 ਫੁੱਟ ਕਿੰਨਾ ਹੁੰਦਾ। ਤੁਹਾਨੂੰ ਡਰਾ ਨਹੀਂ ਰਹੇ, ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ, ਫਿਰ ਸਮਾਂ ਨਹੀਂ ਮਿਲਣਾ। ਆਹ ਜਿਹੜਾ ਨਾਮ ਹੈ ਨਾ ਤੁਹਾਡਾ, ਜੇ ਹੁਣ ਤੁਸੀਂ ਨਾਮ ਜਪੋਗੇ, ਜਿਹੜਾ ਤੁਹਾਡਾ ਪ੍ਰਕਾਸ਼ ਹੈ, ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ। ਜਿੱਥੇ ਜਿੱਥੇ ਪ੍ਰਕਾਸ਼ ਹੋਏਗਾ, ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ, ਜੇ ਤੁਸੀਂ ਨਾਮ ਜਪਦੇ ਹੋ, ਤੁਹਾਡੇ ਕਰਕੇ ਪਿੰਡ ਦਾ ਬਚਾਅ ਹੋ ਜਾਣਾ। ਜਿਹੜੇ ਪਿੰਡ 'ਚ ਨਾਮ ਨਹੀਂ ਜਪਿਆ ਜਾਂਦਾ, ਜਿਹੜੇ ਸ਼ਹਿਰ 'ਚ ਨਾਮ ਨਹੀਂ ਜਪਿਆ ਜਾਂਦਾ, ਪਾਪ ਬਹੁਤ ਵੱਧ ਰਿਹਾ, ਸਾਧ ਸੰਗਤ, ਫਿਰ ਕੋਈ ਬਚਾ ਨਹੀਂ ਸਕਦਾ।
ਮਹਾਂਪੁਰਖਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ ਨਾਮ ਜਪਣ ਦੇ ਵਾਸਤੇ। ਸੋ ਆਪਾਂ ਸਾਰੇ ਹੀ ਨਾਮ ਜਪ ਕਰਕੇ ਆਪਣੇ ਖਜ਼ਾਨਿਆਂ ਨੂੰ ਭਰ ਲਈਏ। ਇਸ ਨਾਮ ਨੇ ਹੀ ਸਾਨੂੰ ਪਾਰ ਲੰਘਾਉਣਾ ਹੈ, ਕਿਉਂਕਿ ਆਪਾਂ ਪੜ੍ਹਦੇ ਹਾਂ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਨਾਨਕ ਨਾਮ ਰੂਪੀ ਜਿਹੜਾ ਜਹਾਜ਼ ਹੈ, ਇਹਦੇ ਉੱਪਰ ਚੜ੍ਹ ਕਰਕੇ ਹੀ ਇਸ ਭਵਜਲ ਸੰਸਾਰ ਨੂੰ ਤਰਿਆ ਜਾ ਸਕਦਾ ਹੈ। ਬਾਅਦ ਦੇ ਵਿੱਚ ਸਾਨੂੰ ਸਮਾਂ ਨਹੀਂ ਮਿਲਣਾ ਨਾਮ ਜਪਣ ਦਾ। ਸੋ ਗੁਰੂ ਕੇ ਪਿਆਰਿਓ, ਸਾਡੇ ਕੋਲ ਸਮਾਂ ਹੈ, ਨਾਮ ਜਪ ਕਰਕੇ ਆਪਣੇ ਜੀਵਨ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।